ਇਹ ਖਬਰ ਸੁਣਨੀ ਵੀ ਬਹੁਤ ਜ਼ਰੂਰੀ ਹੈ ਤੇ ਸ਼ੇਅਰ ਕਰਨੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਬਾਜ਼ਾਰੀ chocolate ਖਾਣ ਦੇ ਨਾਲ ਇੱਕ ਬੱਚੀ ਬਹੁਤ ਬਿਮਾਰ ਹੋਈ ਹੈ ਤੇ ਉਹਨੂੰ ਹਸਪਤਾਲ ਦਾਖਲ ਕਰਾਉਣਾ ਪਿਆ ਹੈ। ਘਟਨਾ ਹੈ ਪਟਿਆਲਾ 'ਚ ਵਾਪਰੀ। ਲੁਧਿਆਣਾ ਤੋਂ ਪਟਿਆਲਾ ਇੱਕ ਬੱਚੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਮਿਲਣ ਜਾਂਦੀ ਹੈ। ਉੱਥੇ ਉਹ ਬਾਜ਼ਾਰੀ chocolate ਲਿਆ ਕੇ ਉਹਨੂੰ ਖਵਾਉਂਦੇ ਨੇ, ਉਹ chocolate ਖਾਂਦੀ ਹੈ, ਬਹੁਤ ਬੁਰੀ ਤਰ੍ਹਾਂ ਬਿਮਾਰ ਹੋ ਜਾਂਦੀ ਹੈ ਤੇ ਹੁਣ ਉਹ ਦਾਖਲ ਹੈ। ਕੁਝ ਦਿਨ ਪਹਿਲਾਂ ਪਟਿਆਲਾ ਦੇ ਵਿੱਚ ਹੀ ਇੱਕ ਜਨਮ ਦਿਨ ਦੇ ਉੱਪਰ ਕੇਕ ਲਿਆ ਕੇ ਖਵਾਇਆ ਗਿਆ ਸੀ ਤੇ ਇੱਕ ਬੱਚੀ ਜਹਾਨੋਂ ਚਲੀ ਗਈ, ਉਹਦੀ ਮੌਤ ਹੋ ਗਈ। ਅਜੇ ਇਸ ਘਟਨਾ ਨੂੰ 10-12 ਦਿਨ ਹੀ ਹੋਏ ਨੇ, ਆ ਨਵੀਂ ਘਟਨਾ ਵਾਪਰ ਗਈ। ਹੁਣ ਇੱਥੇ ਬਹੁਤ ਵੱਡਾ ਸਵਾਲ ਹੈ ਜਿਹੜਾ ਸੋਚਣਾ ਬਣਦਾ ਹੈ। ਇਸੇ ਕਰਕੇ ਮੈਂ ਕਿਹਾ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਬੰਦਾ, ਹਰ ਘਰ ਇਸ ਸਵਾਲ ਦੇ ਉੱਪਰ ਸੋਚੇ। ਸਾਡੇ ਖਾਣੇ ਪੀਣੇ ਦੇ ਸ਼ੌਂਕ ਅਸੀਂ ਬਣਾ ਕਿਹੋ ਜਿਹੇ ਲਏ ਨੇ। ਅਸੀਂ ਮੌਤ ਨੂੰ ਸੱਦਾ ਦੇ ਰਹੇ ਹਾਂ, ਅਸੀਂ ਤਬਾਹੀ ਵੱਲ ਜਾ ਰਹੇ ਹਾਂ, ਅਸੀਂ ਬਾਜ਼ਾਰੀ ਖਾਣਿਆਂ ਦੇ ਉੱਪਰ ਡਿਪੈਂਡ ਹੁੰਦੇ ਜਾ ਰਹੇ ਹਾਂ। ਕੰਪਨੀਆਂ ਨੂੰ ਤਾਂ ਇਹ ਚਾਹੀਦਾ ਸੀ, ਕੰਪਨੀਆਂ ਤਾਂ ਇਹ ਭਾਲਦੀਆਂ ਸੀ ਕਿ ਇਹ ਸਾਡੇ ਤੇ ਡਿਪੈਂਡ ਹੋਣ। ਬਹੁਤ ਸਾਰੇ ਘਰਾਂ ਦੇ ਵਿੱਚ ਅੱਧੇ ਤੋਂ ਵੱਧ ਚੀਜ਼ਾਂ ਖਾਣ ਵਾਲੀਆਂ ਜਿਹੜੀਆਂ ਨੇ ਉਹ ਬਾਜ਼ਾਰੀ ਹੀ ਲਿਆਂਦੀਆਂ ਜਾਂਦੀਆਂ ਨੇ। ਮਠਿਆਈਆਂ ਵੀ ਬਾਜ਼ਾਰੀ ਔਰ ਨਮਕੀਨ ਵੀ ਬਾਜ਼ਾਰੀ, ਤੇ ਹੁਣ ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਸਾਰੇ ਲੋਕ ਖਾਣਾ ਵੀ ਇੱਕ ਟਾਈਮ ਦਾ ਸ਼ਹਿਰਾਂ ਵਾਲੇ ਖਾਸ ਕਰਕੇ ਉਹ ਬਾਜ਼ਾਰੀ ਲੈ ਕੇ ਆਉਣ ਲੱਗੇ ਨੇ। ਬਾਜ਼ਾਰ ਦੇ ਉੱਪਰ ਜਿੰਨਾ ਨਿਰਭਰ ਹੋ ਰਹੇ ਆ, ਬਹੁਤ ਘਾਤਕ ਆ, ਬਹੁਤ ਖਤਰਨਾਕ ਆ। ਸਾਨੂੰ ਕੀ ਪਤਾ ਉਹਨਾਂ ਨੇ ਕੀ ਪਾਇਆ। ਹੁਣ ਇਹ ਜਿਹੜੀਆਂ ਪੈਕਟਾਂ ਦੇ ਵਿੱਚ ਬੰਦ ਹੋ ਕੇ ਚੀਜ਼ਾਂ ਆਉਂਦੀਆਂ ਨੇ, ਉਹ ਚਾਹੇ chocolate ਤੇ ਚਾਹੇ ਹੋਰ ਹੈ, ਉਹਨਾਂ ਦੇ ਵਿੱਚ ਪਤਾ ਨਹੀਂ ਕੀ ਪਾਇਆ ਤੇ ਕਿੱਦਾਂ ਉਹ ਬਣਾਇਆ, ਸਾਨੂੰ ਕੀ ਪਤਾ। ਦੇਖੋ, ਅਸੀਂ ਮਾੜੀ ਜਿਹੀ ਅਣਗਹਿਲੀ ਘਰੇ ਚੀਜ਼ ਦੀ ਕਰ ਲਈਏ ਬਣਾਉਣ ਲੱਗਿਆਂ ਤਾਂ ਉਹ ਚੀਜ਼ ਗਲਤ ਹੋ ਜਾਂਦੀ ਹੈ। ਤੇ ਜਿੱਥੇ ਅਸੀਂ ਕੋਲ ਹੀ ਨਹੀਂ ਗਏ, ਜਿਹੜੇ ਸਿਰਫ ਮੁਨਾਫੇ ਲਈ ਵੀ ਸਾਨੂੰ ਕੀ ਆ, ਇੱਕ ਵਾਰ ਪੈਸੇ ਮਿਲਣ ਤੇ ਚੀਜ਼ ਅਗਲੇ ਕੋਲ ਜਾਵੇ, ਅਸੀਂ ਕੀ ਲੈਣਾ ਹੈ। ਪੈਕਟਾਂ ਦੇ ਵਿੱਚ ਚੀਜ਼ਾਂ ਕਿੰਨਾ ਕਿੰਨਾ ਟਾਈਮ ਪਈਆਂ ਰਹਿੰਦੀਆਂ ਨੇ, ਡੇਟਾਂ ਉਹਨਾਂ ਦੀਆਂ ਐਕਸਪਾਇਰ ਹੋ ਜਾਂਦੀਆਂ ਨੇ। ਮੈਂ ਤਾਂ ਇੱਥੇ ਵੀ ਕਹੂੰਗਾ, ਡੇਟਾਂ ਚੀਜ਼ਾਂ ਦੀਆਂ ਜਿਵੇਂ ਜਿਵੇਂ ਬਾਜ਼ਾਰੀ ਜੂਸ ਆਉਂਦੇ ਨੇ ਜਾਂ ਬਾਜ਼ਾਰੀ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਪੀਣ ਵਾਲੀਆਂ, ਬਾਜ਼ਾਰੀ ਲੱਸੀ ਆਉਂਦੀ ਆ, ਬਾਜ਼ਾਰੀ ਦੁੱਧ ਆਉਂਦਾ, ਬਾਜ਼ਾਰੀ ਦਹੀਂ, ਉਹਨਾਂ ਦੇ ਉੱਪਰ 2-2 3-3 ਮਹੀਨਿਆਂ ਦੀ ਡੇਟ ਪਾਈ ਹੁੰਦੀ ਹੈ। ਹੁਣ ਦੱਸੋ ਤੁਸੀਂ, 2-3 ਮਹੀਨੇ ਕੋਈ ਕੱਢਿਆ ਹੋਇਆ ਜੂਸ ਕੱਟ ਸਕਦਾ ਹੈ? ਕੋਈ ਲੱਸੀ, ਕੋਈ ਦਹੀਂ, ਕੋਈ ਦੁੱਧ 2-2 3-3 ਮਹੀਨੇ ਤੱਕ ਚੱਲ ਸਕਦਾ ਹੈ? ਬਿਲਕੁਲ ਨਹੀਂ ਚੱਲ ਸਕਦਾ। ਘਰੇ ਸ਼ੁੱਧ ਬਣਾਈ ਚੀਜ਼ ਵੀ ਨਹੀਂ ਚੱਲ ਸਕਦੀ। ਉਹ ਕਿਉਂ ਚੱਲਦੀਆਂ? ਕਿਉਂਕਿ ਉਹਨਾਂ 'ਚ ਕੈਮੀਕਲ ਪਾਏ ਹੁੰਦੇ ਨੇ ਤਾਂ ਕਿ ਉਹ ਉਹਦੇ 'ਚੋਂ ਹਵਾੜ ਨਾ ਮਾਰੇ, ਉਹਦੇ 'ਚੋਂ ਬਾਸ ਨਾ ਮਾਰੇ। ਬਸ ਇੰਨੇ ਲਈ ਕੈਮੀਕਲ ਜਿਹੜੇ ਪਾਏ ਨੇ ਉਹ ਹਵਾੜ ਤਾਂ ਨਹੀਂ ਮਾਰਨ ਦਿੰਦੇ। ਪਰ ਜੇ ਕੋਈ ਕਵੇ ਕਿ ਉਹ ਹੈ ਹੀ ਸਹੀ, ਮੈਂ ਨਹੀਂ ਮੰਨਦਾ ਇਹ ਗੱਲ।
ਉਹ ਚੀਜ਼ ਜਿਹੜੀ ਆ, ਉਹਦੇ 'ਚ ਉਹ ਜਿਹੜਾ ਕੈਮੀਕਲ ਪਾਇਆ, ਪਹਿਲੀ ਤਾਂ ਗੱਲ ਉਹ ਹੀ ਬਹੁਤ ਖਤਰਨਾਕ ਹੁੰਦਾ। ਤੇ ਫਿਰ ਮੈਨੂੰ ਲੱਗਦਾ ਕਿ ਡੱਬਾ ਬੰਦ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਇਹ ਸਾਡਾ ਨਾਸ਼ ਕਰ ਰਹੀਆਂ ਨੇ। ਸਾਨੂੰ ਬਚਣਾ ਚਾਹੀਦਾ। ਸ਼ਿਕਾਰ ਇਹਦਾ ਮੈਂ ਵੀ ਆ, ਮੇਰਾ ਪਰਿਵਾਰ ਵੀ ਹੈ, ਮੇਰੇ ਦੋਸਤ ਮਿੱਤਰ ਵੀ ਨੇ, ਤੁਸੀਂ ਵੀ ਸਾਰੇ ਹੋਵੋਗੇ, ਤੁਸੀਂ ਵੀ ਆਪਣੇ ਹੀ ਹੋ। ਆਪਾਂ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਜਿੰਨਾ ਹੋ ਸਕੇ ਬਾਜ਼ਾਰੀ ਚੀਜ਼ਾਂ ਦੇ ਉੱਪਰੋਂ ਆਪਾਂ ਬਚਣ ਦੀ ਕੋਸ਼ਿਸ਼ ਕਰੀਏ। ਘਰੇ ਪਕੌੜੇ ਬਣਾ ਲਓ, ਘਰੇ ਟਿੱਕੀ ਬਣਾ ਲਓ, ਘਰੇ ਕੋਈ ਹੋਰ ਚੀਜ਼ ਬਣਾ ਲਓ। ਦੇਖੋ ਅਸੀਂ ਕਿੰਨਾ ਬਾਜ਼ਾਰ ਤੇ ਸਾਨੂੰ ਜਿਹੜਾ ਪੂੰਜੀਵਾਦੀ ਸਿਸਟਮ ਹੈ, ਜਿਹੜਾ ਕਾਰਪੋਰੇਟ ਹੈ, ਇਹਨੇ ਕਿੰਨਾ ਸਾਨੂੰ ਆਪਣੇ ਟੇਸਟਾਂ ਦੇ ਉੱਪਰ ਲਾਇਆ ਮਸ਼ਹੂਰੀਆਂ ਕਰ ਕਰਕੇ। ਸਾਡੇ ਬੱਚੇ, ਉਹਨਾਂ ਦੇ ਅੱਗੇ ਤੁਸੀਂ ਰੱਖੋ ਨਿੰਬੂ ਪਾਣੀ, ਸਕੰਜਵੀ ਰੱਖੋ, ਕਿਆ ਬਾਤਾਂ ਨੇ। ਇੱਕ ਲੱਸੀ ਦਾ ਗਲਾਸ ਰੱਖੋ, ਸ਼ੁੱਧ ਲੱਸੀ ਦਾ, ਉਹ ਨਹੀਂ ਪੀਣਗੇ। ਤੇ ਤੀਜਾ ਗਲਾਸ ਕਿਸੇ ਜਿਹੜੀ ਸੌਫਟ ਡਰਿੰਕ ਹੈ, ਕੋਕਾ ਕੋਲਾ ਹੈ ਜਾਂ ਸਪਰਾਈਟ ਹੈ ਜਾਂ ਕੋਈ ਵੀ ਹੈ, ਉਹ ਰੱਖ ਦਿਓ, ਉਹ ਪੀਣਗੇ, ਪਰ ਉਹ ਲੱਸੀ ਜਾਂ ਨਿੰਬੂ ਪਾਣੀ ਨਹੀਂ ਪੀਣਗੇ। ਭਾਵੇਂ ਉਹ ਕਿੰਨਾ ਵੀ ਤੁਸੀਂ ਉਹਨਾਂ ਨੂੰ ਠੰਡਾ ਠਾਰ ਕਰਕੇ ਦੇ ਦਿਓ, ਤਾਂ ਵੀ ਨਹੀਂ ਪੀਣਗੇ, ਕਿਉਂਕਿ ਉਹਨਾਂ ਦੇ ਦਿਮਾਗਾਂ 'ਚ ਇਹ ਬਿਠਾ ਦਿੱਤਾ ਗਿਆ ਕਿ ਠੰਡਾ ਮਤਲਬ ਕੋਕਾ ਕੋਲਾ, ਠੰਡਾ ਮਤਲਬ ਫਲਾਣਾ ਜਿਹੜਾ ਡਰਿੰਕ ਹੈ, ਉਹ ਜਿਹੜਾ ਬਾਜ਼ਾਰੋਂ ਆਇਆ ਉਹ ਠੰਡਾ ਉਹਨਾਂ ਦੀ ਨਜ਼ਰ ਦੇ ਵਿੱਚ। ਸੋ ਲੱਸੀ ਨਾਲ ਦੀ ਕੋਈ ਰੀਸ ਨਹੀਂ, ਨਿੰਬੂ ਪਾਣੀ ਨਾਲ ਦੀ ਕੋਈ ਰੀਸ ਨਹੀਂ, ਪਰ ਸਾਡੇ ਬਚਪਨ ਤੇ ਸਾਡੀ ਜਵਾਨੀ ਦੇ ਦਿਮਾਗਾਂ ਦੇ ਵਿੱਚ ਭਰਿਆ ਹੀ ਉਹ ਕੁਛ ਜਾ ਰਿਹਾ ਜੋ ਕੁਛ ਉਹ ਕੰਪਨੀਆਂ ਗਾਈਡ ਕਰ ਰਹੀਆਂ ਨੇ। ਅਸਲ 'ਚ ਹੁਣ ਆਪਣੇ ਬੱਚਿਆਂ ਨੂੰ ਸਮਝਾ ਅਸੀਂ ਨਹੀਂ ਰਹੇ, ਗਾਈਡ ਅਸੀਂ ਨਹੀਂ ਕਰ ਰਹੇ, ਉਹਨਾਂ ਦੀਆਂ ਰੁਚੀਆਂ ਅਸੀਂ ਨਹੀਂ ਬਣਾ ਰਹੇ, ਉਹਨਾਂ ਨੂੰ ਗਾਈਡ ਕਰ ਰਿਹਾ ਮੁਨਾਫਾਖੋਰ ਮੀਡੀਆ, ਉਹਨਾਂ ਨੂੰ ਗਾਈਡ ਕਰ ਰਿਹਾ ਕਾਰਪੋਰੇਟ ਘਰਾਣੇ, ਉਹਨਾਂ ਨੂੰ ਗਾਈਡ ਕਰ ਰਿਹਾ ਬਾਜ਼ਾਰੂ ਚੀਜ਼ਾਂ ਬਣਾਉਣ ਵਾਲੀਆਂ ਕੰਪਨੀਆਂ। ਤਾਂ ਜਦੋਂ ਗਾਈਡ ਹੀ ਉਹ ਕਰ ਰਹੇ ਨੇ, ਤਾਂ ਫਿਰ ਸਾਡੇ ਬੱਚੇ ਆਪ ਮੁਹਾਰੇ ਉਹਨਾਂ ਚੀਜ਼ਾਂ ਦਾ ਸ਼ਿਕਾਰ ਹੁੰਦੇ ਨੇ। ਸੋ ਇਹ ਜਿਹੜੀ ਘਟਨਾ ਵਾਪਰੀ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਰੋਜ਼ਾਨਾ ਵੱਧ ਰਹੀਆਂ ਨੇ। ਇਸ ਤੋਂ ਪਹਿਲਾਂ ਕਿ ਕੋਈ ਹੋਰ ਕੀਮਤੀ ਪਿਆਰੀ ਜਾਨ, ਕੋਈ ਪਿਆਰਾ ਬੱਚਾ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋਵੇ, ਸਾਨੂੰ ਬਚਣਾ ਚਾਹੀਦਾ ਹੈ। ਹਾਂ, ਰਿਸ਼ਤੇਦਾਰੀਆਂ 'ਚ ਲੈ ਕੇ ਜਾਣਾ, ਲੈ ਕੇ ਜਾਓ, ਫਰੂਟ ਲੈ ਕੇ ਜਾਓ। ਮੈਨੂੰ ਲੱਗਦਾ ਹੈ ਸਾਨੂੰ ਫਰੂਟ ਤੇ ਡਿਪੈਂਡ ਹੋਣਾ ਚਾਹੀਦਾ ਹੈ। ਇਹਦੇ ਨਾਲ ਸਾਨੂੰ ਇਹ ਕਲਚਰ ਬਣਾ ਲੈਣਾ ਚਾਹੀਦਾ ਕਿ ਸਾਡੇ ਘਰ ਕੋਈ ਆਇਆ, ਉਹਨੂੰ ਫਰੂਟ ਚਾਟ ਦਿਓ ਘਰੇ ਬਣਾ ਕੇ, ਔਰ ਇਹਦੇ ਨਾਲ ਹਰ ਤਰ੍ਹਾਂ ਦਾ ਫਾਇਦਾ ਹੋਏਗਾ। ਜਿੱਥੇ ਸਾਡੀਆਂ ਸਿਹਤਾਂ ਲੁਸ਼-ਲੁਸ਼ ਕਰਨਗੀਆਂ, ਬਿਮਾਰੀਆਂ ਤੋਂ ਬਚਾਂਗੇ, ਉੱਥੇ ਨਾਲ ਦੀ ਨਾਲ ਜਿਹੜੇ ਫਰੂਟਾਂ ਦੀ ਖੇਤੀ ਕਰਨ ਵਾਲੇ ਕਿਸਾਨ ਨੇ, ਉਹਨਾਂ ਦਾ ਵੀ ਮਾੜਾ ਮੋਟਾ ਕੁਝ ਬਣੇਗਾ। ਜਿਹੜੇ ਮਜ਼ਦੂਰ ਭਰਾ ਸਾਡੇ ਕੰਮ ਕਰਦੇ ਨੇ ਬਾਗਾਂ ਦੇ ਵਿੱਚ ਜਾਂ ਫਰੂਟਾਂ ਦੇ ਲਈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਥੋੜਾ ਬਹੁਤ ਸੁਧਾਰ ਆਵੇਗਾ।
ਤੇ ਸਾਡੀ ਜ਼ਿੰਦਗੀ ਖਾਣ ਵਾਲਿਆਂ ਦੀ 'ਚ ਤਾਂ ਆਵੇਗਾ ਹੀ ਆਵੇਗਾ। ਇਸ ਕਰਕੇ ਮੈਨੂੰ ਲੱਗਦਾ ਹੈ ਅਸੀਂ ਇਹ ਜਿਹੜਾ ਬਾਜ਼ਾਰ ਸਹੇੜੇ ਨੇ, ਸਾਨੂੰ ਬਾਜ਼ਾਰਾਂ ਦੇ ਸਹੇੜ ਤੋਂ ਬਚਣਾ ਚਾਹੀਦਾ ਹੈ। ਅੱਜ ਇਹ ਪਟਿਆਲਾ ਦੇ ਵਿੱਚ ਜਿਹੜੀ ਬੱਚੀ ਦੇ ਨਾਲ ਘਟਨਾ ਵਾਪਰੀ ਹੈ, ਇਸ ਨੇ ਸੋਚਣ ਲਾਇਆ। ਮੈਨੂੰ ਲੱਗਿਆ ਕਿ ਤੁਹਾਡੇ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ ਵੀ ਆਹ ਦੇਖੋ ਇਹ ਹੋ ਕੀ ਰਿਹਾ, ਅਸੀਂ ਜਾ ਕਿੱਧਰ ਨੂੰ ਰਹੇ ਹਾਂ ਤੇ ਸਾਨੂੰ ਜਾਣਾ ਕਿੱਧਰ ਨੂੰ ਚਾਹੀਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।